ਆ ਵੀ ਆ ਵੀ ਆ ਤੂੰ ਯਾਰ ਰਾਉਂਡ ਲੱਗੂ ਮਾਰਾ ਥੂ ਮਾਰਾ ਥੂ ਮਾਰਨਾ ਯਾਰ ਉੱਪਰ ਤਾਂ ਪਿਛੇ ਹੋ ਜੋ ਉੱਪਰ ਆ ਜਾਓ ਯਾਰ ਕੀ ਕਰਦੇ ਹੁੰਦੇ ਹੋ ਓਏ ਯਾਰ ਫੋਟੋ ਚੱਲ ਵੀ ਤਰੇ ਥੋੜੀ

रिवर smooth, smooth I mean, uh, तो कारण नहीं लग रहा है ਮੱਲਿਆ ਕਰਦੇ ਜਾਲੀ ਇਹ ਤਾਂ ਸੂਰਤ ਹੈ ਜੇ ਵੈਸੇ ਮਤ ਆਈਏ ਆਪ ਲੋਕ ਮਤ ਆਈਏ ਉਧਰ ਰਹੀ ਹੈ ਇਹ ਪਿੱਛੇ ਕਿਸ ਨਾ ਬਣ ਕੇ ਨੀਣਾ ਰਾਹੁਲ ਜੀ ਦੇਖੋ ਆਪਣੇ ਕਾਹ ਰੋਣੇ ਉਹ ਪਿੱਛੋਂ ਤੱਕ ਨਹੀਂ ਚੋੜਦੇ ਤੁਸੀਂ ਥੋੜਾ ਥੋੜਾ ਪਿੱਛੇ ਹੋ ਜਾਪਾ ਜੀ ਪਿੱਛੇ ਪਲੀਜ਼ ਹਲੋ ਧੰਨਵਾਦੀਆਂ ਸ੍ਰੀ ਰਾਹੁਲ ਗਾਂਧੀ ਜੀ ਦਾ ਜਿਹੜੇ ਕਿ ਪੰਜਾਬੀਆਂ ਦੀ ਬਾਹ ਫੜਨ ਵਾਸਤੇ ਉਹਨਾਂ ਦੇ ਦੁੱਖ ਦੇ ਵਿੱਚ ਖੜਨ ਵਾਸਤੇ ਅੱਜ ਪੰਜਾਬ ਆਏ ਹੋਏ ਐ ਤੇ ਘਰ ਘਰ ਜਾ ਕੇ ਲੋਕਾਂ ਨੂੰ ਮਿਲ ਰਹੇ ਹੈ ਲੇਕਿਨ ਮੈਂ ਹੈਰਾਨ ਹੈ ਤੇ ਮੈਨੂੰ ਇਸ ਗੱਲ ਦੀ ਬੜੀ ਦਿੱਕਤ ਹੈ ਕਿ ਜੇ ਦੇਖੋ ਪੰਜਾਬ ਸਰਕਾਰ ਨੇ ਆਪਣੀ ਪੁਲਿਸ ਲਗਾ ਕੇ ਹਿੰਦੁਸਤਾਨ ਦੇ ਏਰੀਏ ਦੇ ਵਿੱਚ ਹੀ ਆਪਣੇ ਹੀ ਦੇਸ਼ ਦਾ ਇੰਡੀਆ ਦਾ ਹੀ ਆਪੋਜੀਸ਼ਨ ਲੀਡਰ ਸ਼੍ਰੀ ਰਾਹੁਲ ਗਾਂਧੀ ਨੂੰ ਦਰਿਆ ਤੋਂ ਪਾਰ ਦੇਣ ਨਹੀਂ ਜਾ ਰਹੇ ਕਿ ਜੀ ਉਹ ਤਾਂ ਜੀ ਅੱਗੇ ਬਾਰਡਰ ਹੈ ਬਾਰਡਰ ਤਾਂ ਇੱਥੇ ਪਹਿਲਾਂ ਵੀ ਹੈ ਸਾਡੇ ਆਪਣੇ ਲੋਕ ਉਧਰ ਵੱਸਦੇ ਆ ਦਰਿਆ ਤੋਂ ਪਾਰ ਉਹਨਾਂ ਦੇ ਹਾਲਾਤ ਪੁੱਛਣ ਜਾ ਰਹੇ ਆ ਉੱਥੇ ਬਾੜ ਦੀ ਬੜੀ ਦਿੱਕਤ ਹੈ ਅਸੀਂ ਪਿਛਲੇ ਤਿੰਨ ਦਿਨਾਂ ਤੋਂ ਉੱਥੇ ਕੈਂਪ ਲਗਾਇਆ ਹੋਇਆ ਹੈ ਮੈਡੀਕਲ ਦਾ ਲੇਕਿਨ ਉਹਨਾਂ ਲੋਕਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਇਹ ਬੜੀ ਮੰਦਭਾਗੀ ਗੱਲ ਹੈ ਔਰ ਇਸ ਪੰਜਾਬ ਸਰਕਾਰ ਵਾਸਤੇ ਬਹੁਤ ਹੀ ਮਾੜੀ ਗੱਲ ਹੈ ਕਿ ਪੰਜਾਬ ਸਰਕਾਰ ਸਾਡੇ ਪਾਸ ਦੇਸ਼ ਦਾ ਆਪੋਜੀਸ਼ਨ ਲੀਡਰ ਆਇਆ ਲੋਕਾਂ ਨੂੰ ਦੇਖਣ ਆਇਆ ਉਹਨਾਂ ਨੂੰ ਮਿਲਣ ਆਇਆ ਤੇ ਉਹਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਬਣੇਗੇ ਡੈਂਪ ਕਿ ਨਹੀਂ ਕਰਵਾਏਗੇ ਕਿ ਤੁਸੀਂ ਬੰਨੇ ਉਹ ਪੱਕੇ ਨਹੀਂ ਕਰਵਾਏ ਗਏ। ਦੇਖੋ ਛਿਲੇ ਸਾਢੇ 3 ਸਾਲ ਚ ਇਸ ਤਰੀਕੇ ਦੇ ਨਾਲ ਇਲੀਗਲ ਮਾਈਨਿੰਗ ਹੋਈ ਹੈ ਜਿਹਦੇ ਕਰਕੇ ਇਹ ਬਾੜ ਆਈ ਹੈ। ਦੂਸਰਾ ਪੰਜਾਬ ਸਰਕਾਰ ਨੇ ਪਾਣੀ ਸਮੇਂ ਸਿਰ ਨਹੀਂ ਛੱਡਿਆ ਜਿਹਦੇ ਕਰਕੇ ਜਿਹੜਾ ਬੰਨ ਭਰੇ ਰਹਿ ਗਏ ਹੈ ਤੇ ਹੁਣ ਇੱਕੋ ਦਮ ਜਾਂ ਛੱਡੇ ਤਾਂ ਫੇਰੇ ਬਾੜ ਆ ਗਈ ਹੈ। ਇਹਦੇ ਵਾਸਤੇ ਟੋਟਲੀ ਸਰਕਾਰਾਂ ਜ਼ਿੰਮੇਵਾਰ ਹਨ। ਲੋਕਾਂ ਦੀ ਤਾਂ ਖੱਜਲ ਖੁਆਰੀ ਹੋਈ ਐ ਲੋਕਾਂ ਦਾ ਨੁਕਸਾਨ ਹੋਇਆ ਕੇਂਦਰ ਸਰਕਾਰ ਕਹਿੰਦੀ ਵੀ 12000 ਕਰੋੜ ਰੁਪਏ ਦਿੱਤਾ ਹੈਗਾ ਸੀ ਪਹਿਲਾਂ ਅਜੇ ਤੱਕ ਉਹ ਖਰਚੇ ਨਹੀਂ ਗਿਆ ਨਾ ਉਹਦਾ ਹਿਸਾਬ ਦਿੱਤਾ ਗਿਆ ਜੀ ਫਿਰ ਮੁੱਖ ਮੰਤਰੀ ਵੀ ਕਹਿੰਦਾ ਸੀ ਮੈਂ ਕਿਉਂ ਮੰਗਾ ਪੰਜਾਬ ਉਹਨਾਂ ਤੋਂ ਕੇਂਦਰ ਵਾਲਿਆਂ ਤੋਂ ਮੇਰੇ ਕੋਲ ਪੈਸਾ ਹੈ ਮੇਰੇ ਪਾਸ ਡਿਜਾਸਟਰ ਮੈਨੇਜਮੈਂਟ ਦਾ ਪੈਸਾ ਹੈ ਇਹਨਾਂ ਨੂੰ ਵਰਤਣਾ ਨਹੀਂ ਆਇਆ ਉਹ ਭਾਈ ਹੁਣ ਤੂੰ ਵਰਤ ਦੇ 12000 ਤੂੰ ਖੋਲ ਆਉਣ ਫਿਰ ਆਪਣੇ ਜਿਹੜੇ ਉਹ ਹੈ ਬੋਰੀਆਂ 'ਚ ਤੁਸੀਂ ਰੱਖੇ ਹੋਏ ਐ ਲੇਕਿਨ ਪੰਜਾਬ ਸਰਕਾਰ ਸੰਜੀਦਾ ਨਹੀਂ ਐ ਇਹਨਾਂ ਨੇ ਆਪਣੇ ਆਪ ਇਹ ਹਾਲਾਤ ਪੈਦਾ ਕੀਤੇ ਇਹਨਾਂ ਦੀਆਂ ਗਲਤੀਆਂ ਕਰਕੇ ਹੋਏ ਇਹਨਾਂ ਦੀ ਮੈਨੇ ਨਹੀਂ ਕਰਕੇ ਹੋਏ ਇਹਨਾਂ ਦੀ ਮਿਸ ਮੈਨੇਜਮੈਂਟ ਕਰਕੇ ਹੋਏ ਲੋਕਾਂ ਨੂੰ ਭੁਗਤਣਾ ਪੈ ਰਿਹਾ ਸਭ ਤੋਂ ਕਿਲੋਮੀਟਰ ਤੇ ਪਾਕਿਸਤਾਨ ਦੀ ਚੌਕੀ ਨੂੰ ਨੰਗਲੀ ਚੌਕੀ ਕਹਿੰਦੇ ਆ ਨੰਗਲੀ ਚੌਕੀ ਤੇ ਅਸੀਂ ਜਾ ਕੇ ਬੈਠ ਕੇ ਆਏ ਆ ਜੀ ਜੀ ਉੱਥੇ ਰੋਕਿਆ ਨਹੀਂ ਗਿਆ ਇੱਥੇ ਕਿਉਂ ਰੁਕਿਆ ਗਿਆ ਹਾਂਜੀ ਇਹਦਾ ਤੇ ਇਹਦਾ ਤੇ ਗਵਰਨਮੈਂਟ ਆਫ ਇੰਡੀਆ ਤੇ ਗਵਰਨਮੈਂਟ ਪੰਜਾਬ ਜੀ ਦੋਨੋਂ ਕਲੀਅਰ ਕੱਟ ਜਵਾਬ ਦੇਣ ਕਿ ਇੱਥੇ ਦੇ ਪੰਜਾਬ ਦੇ ਲੋਕਾਂ ਨਾਲ ਹਾਂਜੀ ਪੰਜਾਬੀ ਪੀਖ ਨਹੀਂ ਮੰਗ ਸਕਦੇ ਜੀ ਜੋ ਇਸ ਦਰਿਆ ਨੇ ਪਹਿਲੀ ਗੱਲ ਤੇ ਜੋ ਪੰਜਾਬ ਗਵਰਨਮੈਂਟ ਨੇ ਦੋਨੋਂ ਪਾਣੀ ਇਕੱਠੇ ਛੱਡੇ ਜੀ ਇੱਥੇ ਇਹ ਓਝਣ ਵਾਲਾ ਜਿਹੜਾ ਸਾਹਮਣੇ ਕਹਿ ਰਹੇ ਨੇ ਕਿ ਜਿਹਦਾ ਇਹਦਾ ਫਲੋ ਬਹੁਤ ਤੇਜ਼ ਹੈ ਤੇ ਜਿਹੜਾ ਕਰੰਟ ਬਹੁਤ ਜ਼ਿਆਦਾ ਤੇਜ਼ ਆ ਰਿਹਾ ਬਿਲਕੁਲ ਤੁਸੀਂ ਦੇਖਿਆ ਕਿ ਇਹ ਹੈ ਫਲੋ ਬਿਲਕੁਲ ਨਾਰਮਲ ਚੱਲ ਰਿਹਾ ਪਾਣੀ ਉਹਦੇ ਬਾਅਦ ਉਹਦਾ ਉੱਥੋਂ ਅਗਲੇ ਪਾਸੇ ਬਸੰਤਰ ਨਾਲ ਆ ਜਾਂਦਾ ਦੋਨੋਂ ਨਾਲਿਆਂ ਦਾ ਪਾਣੀ ਪਹਿਲਾਂ ਇਹਨਾਂ ਨੂੰ ਕਿੱਡਾ ਜਾਂਦਾ ਤੇ ਬਾਅਦ ਚ ਰਣਜੀਤ ਸਾਗਰ ਡੈਮ ਨੂੰ ਰਿਲੀਜ਼ ਕੀਤਾ ਜਾਂਦਾ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਆ ਨੈਸ਼ਨਲ ਲੈਵਲ ਤੇ ਹੋਣੀ ਚਾਹੀਦੀ ਆ ਔਰ ਕ੍ਰਿਮినਲ ਕੇਸ ਜਿਹੜਾ ਰਣਜੀਤ ਸਾਗਰ ਡੈਮ ਦਾ ਚੀਫ ਇੰਜੀਨੀਅਰ ਆ ਤੇ ਸੈਕਟਰੀ ਇਰੀਗੇਸ਼ਨ ਆ ਦੋਨਾਂ ਦੇ ਪਿੱਛੇ ਕੇਸ ਰਜਿਸਟਰ ਹੋ ਕੇ ਉਹਨ ਦੱਸਣਾ ਚਾਹੀਦਾ ਕਿ ਇਹ ਲੋਕਾਂ ਦੀ ਬਰਬਾਦੀ ਕਿਉਂ ਅਜ ਤੇ ਕਿਵੇਂ ਆਈ ਇੱਕਦਮ ਇੰਨੇ ਲੱਖ ਕਿਊਸਿਕ ਪਾਣੀ ਛੱਡ ਦੇਣਾ ਇਹ ਪੰਜਾਬ ਦੀ ਬਰਬਾਦੀ ਦੀ ਦੋਨਾਂ ਸਰਕਾਰਾਂ ਦੀ ਨਲਾਇਕੀ ਕਰਕੇ ਹੋਈ ਹੈ ਰਾਹੁਲ ਜੀ ਹੁਣ ਜਾਣਗੇ ਕਿ ਨਹੀਂ ਜਾਣਗੇ ਦੇਖੋ ਹੁਣ ਦੇਖਦੇ ਆ ਉਹ ਐਡਮਿੰਟ ਨੇ ਉਹ ਸਾਡੀਆਂ ਬੋਰਡ ਸੀ ਤੁਸੀਂ ਦੇਖੋ ਪਾਰ ਲੈ ਗਏ ਜੀ ਜੀ ਯਾਰ ਡੈਮੋਕ੍ਰੈਟਿਕ ਕੰਟਰੀ ਆ ਜੀ ਇੱਥੋਂ ਦਾ ਜਦ ਐਲੋਪੀ ਆ ਹੂੰ ਹੂੰ ਜੀ ਉਹ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਤੇ ਲੋਕਾਂ ਦੀ ਆਵਾਜ਼ ਤੇ ਅੱਖਾਂ ਬਣ ਕੇ ਪਾਰਲੀਮੈਂਟ 'ਚ ਕੰਮ ਕਰਦਾ ਉਹਦੀ ਆਵਾਜ਼ ਵੀ ਬੰਦ ਕਰਨੀ ਚਾਹੁੰਦੇ ਆ ਉਹਦੀਆਂ ਅੱਖਾਂ ਵੀ ਬੰਦ ਕਰਨੀਆਂ ਚਾਹੁੰਦੇ ਨੇ ਤੁਸੀਂ ਦੇਖਿਆ ਤੁਹਾਡੇ ਆਉਣ ਤੋਂ ਬਾਅਦ ਉਹ ਬੋਰਡ ਸੀ ਜਿਸ ਵਲ ਕਿਤੇ ਤੋਂ ਬੋਰਡ ਸੀ ਤੱਕਲੀ ਸਾਈਡ ਤੇ ਲੈ ਗਏ ਨੇ ਇਹਦੇ ਤੋਂ ਵੱਡੀ ਕਿਹੜੀ ਸ਼ਰਮ ਵਾਲੀ ਗੱਲ ਹੈ ਕਾਰ ਵੀ ਦੱਸ ਲੈ ਜੀ ਕਾਰਨ ਕੁਐਸ਼ਨ ਕਰਨੇ ਜੀ ਸਕਿਉਰਿਟੀ ਹੈ ਮੈਂ ਕਿਹ ਸਕਿਉਰਿਟੀ ਦੀ ਗੱਲ ਕਰੋ ਡੇਰਾ ਬੱਬਾ ਨਾਨਕ ਅਸੀਂ ਅੱਧਾ ਕਿਲੋਮੀਟਰ ਤੇ ਬੈਠੇ ਆਂ ਤੇ ਇੱਥੇ ਤੋਂ ਹੀ 8 ਕਿਲੋਮੀਟਰ ਤੂੰ ਡਰੀ ਜਾਂਦੇ ਆ ਪਿੰਡ ਦੇ ਵਾਸਤੇ ਸੱਤ ਸਾਰੇ 7 ਪਿੰਡ ਨੇ ਉਸ ਪਾਸੇ ਯਾਰ ਗੱਲ ਸੁਣੋ ਪੰਜਾਬ ਗੋੜ ਦੇ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਨਾ ਕਿ ਸ਼ਰਮ ਕਰ 10 ਕਰੋੜ ਤੂੰ ਜਮਾ ਨਹੀਂ ਕਰਵਾ ਰਿਹਾ ਇੱਥੇ ਪੁਲ ਨਹੀਂ ਬਣ ਰਿਹਾ ਉਹ ਤਾਂ ਗ੍ਰਹਿ ਮੰਤਰੀ ਦੇ ਕਿਸੇ ਘੁੰਮ ਕੇ ਗਿਆ ਜੀ ਅੱਥੇ ਆਈ ਉਹ ਡਿਸਟ੍ਰਿਕਟ ਗ੍ਰਹਿ ਮੰਤਰੀ ਨੂੰ ਕਹਿੰਦੇ ਗਿਆ ਯਾਰ ਇਹ ਤੇ ਤੁਸੀਂ ਆ ਪ੍ਰੈਸ ਵਾਲੇ ਹੋ ਜੀ ਜੀ ਤੁਸੀਂ ਦੇਖ ਦਿਓ ਇੱਥੇ ਕਿ ਹਾਲਾਤ ਕੀ ਨੇ ਪੰਜਾਬ ਦੇ ਗੈਂਗਸਟਰイズਮ ਇੱਥੇ ਵਧ ਗਿਆ ਖਾੜਾ ਨੇ ਇਹਨੇ ਮਾਰ ਦਿੱਤਾ ਤੋਂ ਅੱਗੇ ਕਰਾਂਗੇ ਕੀ ਇਹ ਸਾਨੂੰ ਤਗੜੇ ਹੋ ਕੇ ਲੜਾਈ ਲੜਨੀ ਪੈਗੀ ਹਾਉਲੀ ਕਹਿੰਦੇ ਵੀ ਸਵਿਮਿੰਗ ਕਰਕੇ ਜਾਊਂਗਾ ਜੀ ਮੈਂ ਨਹੀਂ ਜਾਣ ਦਿੱਤਾ ਤੇ ਹਾਉਲੀ ਕਹਿੰਦੇ ਵੀ ਸਵਿਮਿੰਗ ਕਰਕੇ ਜਾਨੂੰ ਮੈਂ ਤਿਆਰ ਹਾਉਲੀ ਉਹ ਹਾਉਲੀ ਉਹਨਾਂ ਤਾਂ ਸਵਿਮਿੰਗ ਵੀ ਕਰ ਸਕਦੇ ਬਿਲਕੁਲ ਜਾ ਸਕਦੇ ਨੇ ਪਰ ਜੋ ਇਹਨਾਂ ਨੇ ਅੱਜ ਜੋ ਕੀਤਾ ਇਹ ਬਹੁਤ ਹੀ ਨਿੰਦਨਯੋਗ ਹੈ ਔਰ ਸ਼ਰਮ ਹੋਣੀ ਚਾਹੀਦੀ ਹੈ ਗਵਰਨਮੈਂਟ ਨੂੰ ਤੁਹਾਨੂੰ ਲੱਗਦਾ ਹੈ ਅਧਿਕਾਰੀਆਂ ਖਲਾਕਾਰ ਹੋਣੀ ਚਾਹੀਦੀ ਸ ਗਦਰ ਦੇ ਕਾਰੀਗੋ ਪਰ ਜਿਹੜੇ ਆਕਾ ਬੈਠੇ ਨੇ ਭਗਵਾਨ ਤੁਮਾਨ ਤੇ ਕਿਉਂ ਨਹੀਂ ਹੋਣੀ ਚਾਹੀਦੀ ਉਹ ਉਹ ਲਾ ਕੇ ਗਲੂਕੋਜ਼ ਲਾ ਕੇ ਬੈਠਾ ਆਪਣੇ ਘਰ ਤੇ ਜਿਹੜਾ ਇੱਥੇ ਪੰਜਾਬ ਚ ਫਿਰਨਾ ਚਾਹੁੰਦਾ ਉਹਦੋਂ ਵੀ ਬੰਦ ਕਰਨਾ ਚਾਹੁੰਦੇ ਆ ਕਿਉਂ ਨਹੀਂ ਪ੍ਰਾਈਮ ਮਿਨਿਸਟਰ ਜਿਹੜੇ ਉਹ ਗੱਲ ਕਰੇ ਪਹਿਲੇ ਪ੍ਰਾਈਮ ਮਿਨਿਸਟਰ ਹੁੰਦੇ ਸੀ ਉੱਤਰ ਕੇ ਗੱਲ ਕੇ ਕਰਦੇ ਸੀ ਇਹ ਸਾਨੂੰ ਇੱਥੇ ਦੋਨਾਂ ਸਰਕਾਰਾਂ ਦੀ ਫੇਲੀਅਰ ਆ ਔਰ ਇਹਨਾਂ ਤੇ ਐਕਸ਼ਨ ਹੋਣਾ ਚਾਹੀਦਾ